ਪਹਿਲੇ ਛੇ ਭਾਗ ਤੁਸੀਂ ਕਹਾਣੀ ਦੇ ਸੁਣ ਚੁੱਕੇ ਹੋ। ਉਮੀਦ ਹੈ ਤੁਹਾਨੂੰ ਬਹੁਤ ਪਸੰਦ ਆਏ ਹੋਣਗੇ। ਸੁਣੋ ਜੀ ਸੱਤਵਾਂ ਭਾਗ। ਪਿਛਲੇ ਭਾਗ ਵਿੱਚ ਤੁਸੀਂ ਪੜ੍ਹ ਚੁੱਕੇ ਹੋ ਕਿ ਇੰਦਰਜੀਤ ਦੀ ਸੱਸ ਨੇ ਇੰਦਰਜੀਤ ਨੂੰ ਸਮਝਾਉਂਦਿਆਂ ਕਿਹਾ ਕਿ ਸਾਨੂੰ ਜੋਤ ਨੂੰ ਸੱਚ ਦੱਸ ਦੇਣਾ ਚਾਹੀਦਾ ਹੈ। ਕੱਲ੍ਹ ਨੂੰ ਕੋਈ ਹੋਰ ਦੱਸੇ, ਇਸ ਤੋਂ ਚੰਗਾ ਅਸੀਂ ਉਸ ਨੂੰ ਖੁਦ ਦੱਸ ਦਈਏ। ਪਰ ਮੰਮੀ ਜੀ, ਕਿਤੇ ਜੋਤ ਨੂੰ ਸੱਚ ਪਤਾ ਲੱਗਣ ਤੇ ਉਹ ਮੇਰੇ ਤੋਂ ਦੂਰ ਨਾ ਹੋ ਜੇ। ਇੰਦਰਜੀਤ ਨੇ ਘਬਰਾਉਂਦੇ ਹੋਏ ਕਿਹਾ, ਨਹੀਂ ਪੁੱਤ, ਬਾਹਰ ਲੋਕਾਂ ਦਾ ਕੀ ਪਤਾ ਹੈ। ਕੱਲ੍ਹ ਨੂੰ ਜੇ ਕਿਸੇ ਨੇ ਜੋਤ ਨੂੰ ਗੱਲਾਂ ਵਧਾ ਕੇ ਚੜ੍ਹਾ ਕੇ ਦੱਸ ਦਿੱਤੀਆਂ ਤਾਂ ਜੋਤ ਦੇ ਦਿਮਾਗ ਤੇ ਮਾੜਾ ਅਸਰ ਪਊਗਾ। ਇਸ ਤੋਂ ਪਹਿਲਾਂ ਕਿ ਕੋਈ ਹੋਰ ਇਸ ਨੂੰ ਗੱਲ ਦੱਸੇ, ਸਾਨੂੰ ਸਾਰਾ ਸੱਚ ਦੱਸ ਦੇਣਾ ਚਾਹੀਦਾ ਹੈ। ਇੰਦਰਜੀਤ ਨੇ ਹਾਮੀ ਭਰਦਿਆਂ ਉੱਠ ਕੇ ਜੋਤ ਕੋਲ ਕਮਰੇ ਵਿੱਚ ਚਲੀ ਗਈ। ਜੋਤ ਬੈੱਡ ਤੇ ਮੂਧੇ ਮੂੰਹ ਲੰਮੇ ਪਈ ਰੋ ਰਹੀ ਸੀ। ਪਹਿਲਾਂ ਤਾਂ ਇੰਦਰਜੀਤ ਨੇ ਜੋਤ ਨੂੰ ਬੈੱਡ ਤੇ ਬਿਠਾ ਕੇ ਚੁੱਪ ਕਰਵਾਇਆ ਅਤੇ ਫਿਰ ਜੋਤ ਨੂੰ ਕਿਹਾ ਕਿ ਰੋ ਨਾ ਪੁੱਤ, ਮਾਫ਼ ਕਰ ਦੇ, ਮੈਂ ਤੇਰੇ ਨਾਲ ਉੱਚੀ ਬੋਲੀ। ਪੁੱਤ, ਤੂੰ ਕੱਲ੍ਹ ਕਾਲਜ ਨਹੀਂ ਜਾਣਾ। ਕੱਲ੍ਹ ਨੂੰ ਤੈਨੂੰ ਉਹ ਸਭ ਸੱਚ ਦੱਸ ਦੇਣਾ ਹੈ ਜੋ ਅਸੀਂ ਹੁਣ ਤੱਕ ਤੇਰੇ ਤੋਂ ਛੁਪਾ ਕੇ ਰੱਖਿਆ ਹੈ। ਚੱਲ ਹੁਣ ਉੱਠ, ਮੈਂ ਰੋਟੀ ਪਕਾਵਾਂ ਤੇ ਤੂੰ ਫੜਾ ਸਭ ਨੂੰ। ਇੰਨਾ ਕਹਿ ਕੇ ਇੰਦਰਜੀਤ ਜੋਤ ਨੂੰ ਉਠਾ ਕੇ ਰਸੋਈ 'ਚ ਲੈ ਗਈ ਤੇ ਸਾਰੇ ਰੋਟੀ ਖਾ ਕੇ ਸੌਂ ਗਏ। ਅਗਲੇ ਦਿਨ ਜੋਤ ਦੇ ਛੋਟੇ ਭੈਣ ਭਰਾਵਾਂ ਨੂੰ ਸਕੂਲ ਭੇਜ ਕੇ ਇੱਕ ਕਮਰੇ 'ਚ ਜੋਤ ਦੀ ਮੰਮੀ, ਦਾਦੀ ਅਤੇ ਜੋਤ ਬੈਠ ਗਏ। ਜੋਤ ਦੀ ਦਾਦੀ ਨੇ ਜੋਤ ਨੂੰ ਉਸਦੇ ਬਚਪਨ ਤੋਂ ਲੈ ਕੇ ਹੁਣ ਤੱਕ ਦੀਆਂ ਸਾਰੀਆਂ ਗੱਲਾਂ ਦੱਸਣੀਆਂ ਸ਼ੁਰੂ ਕੀਤੀਆਂ। ਜੋਤ ਦੀ ਦਾਦੀ ਨੇ ਕਿਹਾ ਕਿ ਜੋਤ, ਤੂੰ ਤਿੰਨ ਸਾਲ ਦੀ ਸੀ ਜਦੋਂ ਤੇਰੀ ਮੰਮੀ ਜਸਨੀਤ ਦੀ ਮੌਤ ਹੋ ਗਈ। ਇਹ ਕਹਿੰਦਿਆਂ ਹੀ ਜੋਤ ਦੀ ਦਾਦੀ ਦੀਆਂ ਅੱਖਾਂ ਭਰ ਆਈਆਂ। ਤੂੰ ਬਿਲਕੁਲ ਆਪਣੀ ਮਾਂ ਵਰਗੀ ਐ। ਜਸਨੀਤ ਦਾ ਸੁਭਾਅ ਬਹੁਤ ਹੀ ਮਲਾਪੜਾ ਸੀ ਅਤੇ ਉਸਨੇ ਕਦੇ ਵੀ ਕਿਸੇ ਨੂੰ ਉੱਚੀ ਨਹੀਂ ਬੋਲਿਆ। ਬਸ ਸਾਰਾ ਦਿਨ ਹੱਸਦੀ ਰਹਿਣਾ ਤੇ ਹਾਂਜੀ ਹਾਂਜੀ ਕਰਦੀ ਰਹਿਣਾ ਸਭ ਨੂੰ। ਜਦੋਂ ਜਸਨੀਤ ਦੀ ਮੌਤ ਹੋਈ ਤਾਂ ਉਹ ਮਾਂ ਬਣਨ ਵਾਲੀ ਸੀ। ਇੱਕ ਦਿਨ ਤੜਕੇ ਚਾਰ ਕੁ ਵਜੇ ਉੱਠ ਕੇ ਬਾਹਰ ਬਾਥਰੂਮ ਜਾਣ ਲੱਗੀ। ਜਦੋਂ ਉਸਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਹਾਰਟ ਅਟੈਕ ਹੋਣ ਕਰਕੇ ਉੱਥੇ ਹੇਠਾਂ ਫਰਸ਼ ਤੇ ਡਿੱਗ ਪਈ।
ਤੇਰੇ ਪਾਪਾ ਇੱਕਦਮ ਖੜਾਕ ਸੁਣ ਕੇ ਉੱਠੇ ਤਾਂ ਦੇਖਿਆ ਤੇਰੀ ਮੰਮੀ ਜ਼ਮੀਨ ਤੇ ਲੇਟੀ ਹੋਈ ਸੀ, ਪਰ ਜਸਨੀਤ ਨੂੰ ਕੋਈ ਹੋਸ਼ ਨਹੀਂ ਸੀ। ਤੇਰੇ ਪਾਪਾ ਨੇ ਮੈਨੂੰ ਆਵਾਜ਼ ਲਗਾਈ ਤਾਂ ਕਾਰ ਬਾਹਰ ਕੱਢੀ, ਪਰ ਹਸਪੀਟਲ ਪਹੁੰਚ ਪਹੁੰਚੇ ਉਦੋਂ ਤੱਕ ਡਾਕਟਰ ਨੇ ਚੈੱਕਅਪ ਕੀਤਾ ਤਾਂ ਦੱਸਿਆ ਕਿ ਜਸਨੀਤ ਦੀ ਮੌਤ ਹੋ ਚੁੱਕੀ ਹੈ। ਸਾਡੇ ਤੇ ਤਾਂ ਦੁੱਖਾਂ ਦਾ ਪਹਾੜ ਟੁੱਟ ਪਿਆ, ਪਰ ਵਾਹਿਗੁਰੂ ਅੱਗੇ ਕਿਸ ਦਾ ਜ਼ੋਰ ਚੱਲਦਾ ਹੈ। ਫਿਰ ਮਨਪ੍ਰੀਤ ਨੇ ਸਭ ਨੂੰ ਫੋਨ ਕੀਤਾ ਤੇ ਜਸਲੀਨ ਦਾ ਸੰਸਕਾਰ ਕੀਤਾ। ਫਿਰ ਗਿਆਰਾਂ ਦਿਨ ਬਾਅਦ ਭੋਗ ਪਾਇਆ। ਤੂੰ ਛੋਟੀ ਹੋਣ ਕਰਕੇ ਸਾਰਾ ਦਿਨ ਮੰਮੀ ਮੰਮੀ ਦੀ ਰੱਟ ਲਾਈ ਜਾਂਦੀ ਤੇ ਤੈਨੂੰ ਦੇਖ ਕੇ ਸਾਡਾ ਰੋਣਾ ਨਿਕਲ ਜਾਂਦਾ। ਤੂੰ ਇਹੀ ਕਹਿਣਾ ਕਿ ਮੈਂ ਤਾਂ ਮੰਮੀ ਕੋਲ ਜਾਣਾ ਹੈ। ਫਿਰ ਜਦੋਂ ਤੇਰੀ ਮੰਮੀ ਨੂੰ ਪੂਰੇ ਦੋ ਮਹੀਨੇ ਹੋਏ ਤਾਂ ਤੇਰੀ ਨਾਨੀ ਸਰਜੀਤ ਕੌਰ ਸਾਡੇ ਕੋਲ ਆਈ। ਸ਼ਾਮ ਨੂੰ ਮੰਜੇ ਤੇ ਬੈਠਿਆਂ ਤੇਰੇ ਵੱਲ ਵੇਖ ਕੇ ਉਹਨਾਂ ਨੇ ਕਿਹਾ, ਭੈਣ ਜੀ ਗੁੱਸਾ ਨਾ ਕਰਿਓ, ਜੇ ਤੁਹਾਨੂੰ ਸਹੀ ਲੱਗੇ ਤਾਂ ਸਾਨੂੰ ਮਨਪ੍ਰੀਤ ਦਾ ਦੂਜਾ ਵਿਆਹ ਕਰ ਦੇਣਾ ਚਾਹੀਦਾ ਹੈ। ਚਾਹੇ ਮੇਰੀ ਧੀ ਦੀ ਮੌਤ ਹੋਈ ਹੈ, ਪਰ ਜੋਤ ਅਜੇ ਛੋਟੀ ਹੈ ਅਤੇ ਉਸ ਨੂੰ ਮਾਂ ਦੀ ਲੋੜ ਹੈ। ਇਹ ਕਹਿੰਦਿਆਂ ਸਰਜੀਤ ਭੈਣ ਜੀ ਦੀਆਂ ਅੱਖਾਂ ਭਰ ਆਈਆਂ। ਮਨਪ੍ਰੀਤ ਵੀ ਅਜੇ ਉਮਰ ਵੀ ਕੁਛ ਨਹੀਂ ਸੀ, ਉਹ ਕਿਵੇਂ ਕੱਟੇਗਾ ਸਾਰੀ ਜ਼ਿੰਦਗੀ? ਮੈਨੂੰ ਸਰਜੀਤ ਭੈਣ ਜੀ ਦੀ ਗੱਲ ਤਾਂ ਸਹੀ ਲੱਗੀ, ਪਰ ਅਸੀਂ ਦੋਨੇ ਹੀ ਪਰੇਸ਼ਾਨ ਸੀ ਕਿ ਮਨਪ੍ਰੀਤ ਨਾਲ ਗੱਲ ਕੌਣ ਕਰੂ। ਫਿਰ ਮੈਂ ਸਰਜੀਤ ਭੈਣ ਜੀ ਨੂੰ ਕਿਹਾ ਕਿ ਭੈਣ ਜੀ ਤੁਸੀਂ ਗੱਲ ਕਰੋ, ਤੁਹਾਡੀ ਗੱਲ ਦਾ ਤਾਂ ਉਸਨੇ ਗੁੱਸਾ ਵੀ ਨਹੀਂ ਕਰਨਾ ਅਤੇ ਗੱਲ ਵੀ ਚੁੱਪਚਾਪ ਸੁਣ ਲੈਣੀ ਹੈ। ਰਾਤ ਨੂੰ ਰੋਟੀ ਤੋਂ ਬਾਅਦ ਜਦੋਂ ਅਸੀਂ ਸਾਰੇ ਇੱਕ ਕਮਰੇ 'ਚ ਬੈਠੇ ਸੀ ਤਾਂ ਸਰਜੀਤ ਭੈਣ ਜੀ ਨੇ ਮਨਪ੍ਰੀਤ ਨੂੰ ਕਿਹਾ ਕਿ ਪੁੱਤ ਗੁੱਸਾ ਤਾਂ ਨਾ ਕਰੀਂ, ਤੇਰੇ ਨਾਲ ਇੱਕ ਗੱਲ ਕਰਨੀ ਸੀ ਜ਼ਰੂਰੀ। ਮਨਪ੍ਰੀਤ ਮਾਯੂਸ ਹੋ ਜਿਹਾ ਹੋਇਆ ਤੇ ਬੋਲਿਆ, ਦੱਸੋ ਮੰਮੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਪੁੱਤ, ਜੋਤ ਅਜੇ ਛੋਟੀ ਹੈ, ਉਸ ਨੂੰ ਮਾਂ ਦੀ ਲੋੜ ਹੈ। ਹੰਝੂਆਂ ਨਾਲ ਭਰੀਆਂ ਅੱਖਾਂ ਨੂੰ ਚੁੰਨੀ ਦੇ ਇੱਕ ਪੱਲੜੇ ਨਾਲ ਸਾਫ਼ ਕਰਦਿਆਂ ਸੁਰਜੀਤ ਭੈਣ ਜੀ ਨੇ ਮਨਪ੍ਰੀਤ ਦੇ ਮੋਢੇ ਤੇ ਹੱਥ ਰੱਖਦੇ ਕਿਹਾ, ਜੇ ਤੂੰ ਕਹੇਂ ਤਾਂ ਅਸੀਂ ਕੁੜੀ ਲੱਭੀਏ ਤੇਰੇ ਲਈ। ਪਰ ਮੰਮੀ, ਤੁਹਾਨੂੰ ਪਤਾ ਹੈ ਕਿ ਕੋਈ ਵੀ ਔਰਤ ਦੂਜੇ ਦੇ ਜਵਾਕ ਨੂੰ ਪਿਆਰ ਨਹੀਂ ਕਰਦੀ। ਜੇ ਉਸਨੇ ਜੋਤ ਨਾਲ ਮਤਰੇਈਆਂ ਵਾਲਾ ਸਲੂਕ ਕੀਤਾ ਤਾਂ ਮੇਰੇ ਕੋਲੋਂ ਬਰਦਾਸ਼ਤ ਨਹੀਂ ਹੋਣਾ। ਮਨਪ੍ਰੀਤ ਨੇ ਚਿੰਤਾ ਜਤਾਉਂਦੇ ਹੋਏ ਕਿਹਾ, ਪੁੱਤ ਤੂੰ ਯਕੀਨ ਰੱਖ, ਅਸੀਂ ਵਧੀਆ ਕੁੜੀ ਲੱਭਾਂਗੇ, ਬਸ ਤੂੰ ਹਾਂ ਕਰ ਦੇ, ਮੈਂ ਤੇਰੇ ਅੱਗੇ ਹੱਥ ਜੋੜਦੀ ਹਾਂ। ਸੁਰਜੀਤ ਭੈਣ ਜੀ ਨੇ ਤਰਲੇ ਪਾਉਂਦਿਆਂ ਕਿਹਾ, ਪਹਿਲਾਂ ਮੰਮੀ ਤੁਸੀਂ ਮੇਰੇ ਨਾਲ ਵਾਅਦਾ ਕਰੋ ਕਿ ਤੁਸੀਂ ਸਾਡੇ ਨਾਲ ਹਮੇਸ਼ਾ ਪਹਿਲਾਂ ਦੀ ਤਰ੍ਹਾਂ ਵਰਤਦੇ ਰਹੋਗੇ।
ਮਨਪ੍ਰੀਤ ਨੇ ਆਪਣੀ ਸੱਸ ਦੇ ਜੁੜੇ ਹੱਥਾਂ ਨੂੰ ਆਪਣੇ ਹੱਥਾਂ ਨਾਲ ਥੱਲੇ ਕਰਦੇ ਕਿਹਾ, ਨਹੀਂ ਸਾਹ ਚੜ੍ਹਦੇ ਪੁੱਤ, ਤੂੰ ਚਿੰਤਾ ਨਾ ਕਰ। ਸੁਰਜੀਤ ਭੈਣ ਜੀ ਨੇ ਮਨਪ੍ਰੀਤ ਦੇ ਸਿਰ ਤੇ ਹੱਥ ਰੱਖਦੇ ਹੋਏ ਕਿਹਾ। ਗੱਲਾਂ ਬਾਤਾਂ ਕਰਕੇ ਮਨਪ੍ਰੀਤ ਆਪਣੇ ਕਮਰੇ ਵਿੱਚ ਸੌਣ ਚਲਾ ਗਿਆ। ਮੈਂ ਤਾਂ ਭੈਣ ਜੀ ਮੈਂ ਤੇ ਭੈਣ ਜੀ ਉਸੇ ਕਮਰੇ 'ਚ ਆਪਣੇ ਮੰਜੇ ਤੇ ਲੇਟ ਗਈਆਂ। ਧੀਏ, ਤੇਰੀ ਨਾਨੀ ਸੁਰਜੀਤ ਕੌਰ ਜਸਨੀਤ ਦੇ ਵਰੀਨੇ ਤੋਂ ਬਾਅਦ ਮਨਪ੍ਰੀਤ ਲਈ ਕੁੜੀ ਲੱਭਣ ਦੀ ਸਲਾਹ ਕਰਕੇ ਆਪਣੇ ਪਿੰਡ ਵਾਪਸ ਚਲੀ ਗਈ ਤੇ ਮੈਂ ਸੁਰਜੀਤ ਭੈਣ ਜੀ ਨੇ ਸਾਰੇ ਰਿਸ਼ਤੇਦਾਰਾਂ ਨੂੰ ਫੋਨ ਕਰਕੇ ਵੈਸੇ ਹੀ ਕਹਿ ਦਿੱਤਾ ਕਿ ਉਹ ਮਨਪ੍ਰੀਤ ਲਈ ਕੁੜੀ ਦੇਖਣ, ਕਿਉਂਕਿ ਮੈਨੂੰ ਹਾਰਟ ਦਾ ਨੁਕਸ ਕਰਕੇ ਜਲਦੀ ਤੋਂ ਜਲਦੀ ਮਨਪ੍ਰੀਤ ਦਾ ਵਿਆਹ ਕਰਨਾ ਚਾਹੁੰਦੀ ਸੀ। ਜਸਲੀ ਜਸਨੀਤ ਦੇ ਵਰੀਨੇ ਤੋਂ ਬਾਅਦ ਕਿਸੇ ਰਿਸ਼ਤੇਦਾਰ ਨੇ ਇੰਦਰਜੀਤ ਦੀ ਮਨਪ੍ਰੀਤ ਲਈ ਦੱਸ ਪਾਈ। ਉਹਨਾਂ ਨੇ ਕਿਹਾ ਕਿ ਕੁੜੀ ਬਹੁਤ ਸਿਆਣੀ ਹੈ, ਪਰ ਘਰ ਸਾਂਭਣ ਵਾਲੀ ਹੈ, ਹੈਗੀ ਤਲਾਕਸ਼ੁਦਾ। ਮੈਂ ਸੁਰਜੀਤ ਭੈਣ ਜੀ ਨੂੰ ਫੋਨ ਤੇ ਇਸ ਰਿਸ਼ਤੇ ਬਾਰੇ ਦੱਸਿਆ ਅਤੇ ਘਰ ਆਉਣ ਨੂੰ ਕਿਹਾ। ਕਹਾਣੀ ਦਾ ਬਾਕੀ ਰਹਿੰਦਾ ਹਿੱਸਾ ਅਗਲੇ ਭਾਗ ਵਿੱਚ ਸੁਣੋ ਜੀ। ਇਸ ਤਰ੍ਹਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ ਚੈਨਲ ਨੂੰ Subscribe ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।